ਮਿੱਤਰ ਪਿਆਰਿਓ, ਛੋਟੀ ਜੀ ਜ਼ਿੰਦਗੀ ਮਿਲੀ ਹੈ ਜੀਣ ਦੇ ਲਈ, ਪਰ ਸਾਡੇ ਲੋਕਾਂ ਨੂੰ ਅੱਜ ਤੱਕ ਇਹ ਸਮਝ ਨਹੀਂ ਆ ਸਕੀ ਤੇ ਐਵੇਂ ਨਿੱਕੇ ਨਿੱਕੇ ਮੁੱਦਿਆਂ ਤੇ ਲੜਾਈਆਂ, ਝਗੜਿਆਂ ਤੇ ਕਲੇਸ਼ਾਂ ਦੇ ਵਿੱਚ ਆਪਣਾ ਜੀਵਨ ਕੱਢ ਦਿੰਦੇ ਨੇ। ਔਰ ਇੱਥੇ ਪ੍ਰਸ਼ਾਸਨ ਤੇ ਕਾਨੂੰਨ ਵੀ ਠੀਕ ਤਰੀਕੇ ਨਾਲ ਕੰਮ ਨਹੀਂ ਕਰਦਾ ਤੇ ਇਸ ਕਰਕੇ ਲੋਕਾਂ ਦੇ ਉਹ ਝਗੜੇ ਜਿਹੜੇ ਨੇ, ਉਹ ਲੰਬਾ ਟਾਈਮ ਉਸੇ ਤਰ੍ਹਾਂ ਚੱਲਦੇ ਰਹਿੰਦੇ ਨੇ। ਹੁਣ ਤੁਸੀਂ ਇਹ ਦੇਖੋ, ਅਸੀਂ ਅੱਜ ਇਸ ਪਿੰਡ ਦਾਨਾ ਰੋਮਾਣਾ ਦੇ ਵਿੱਚ ਪਹੁੰਚੇ ਹਾਂ। ਇੱਥੇ ਵੀ ਇਹ ਛੋਟੀ ਜੀ ਗੱਲ ਨੂੰ ਲੈ ਕੇ ਇੱਕ ਝਗੜਾ ਜਿਹੜਾ ਚੱਲ ਰਿਹਾ ਤੇ ਆਪਾਂ ਤੁਹਾਡੇ ਸਾਹਮਣੇ ਪੁੱਛਦੇ ਹਾਂ। ਬਾਈ ਜੀ, ਇਹ ਕੀ ਮਾਮਲਾ ਵਾਪਰਿਆ ਜੀ ਤੁਹਾਡੇ ਨਾਲ?
ਮਾਮਲਾ ਜੀ, ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੋ ਕਨਾਲਾਂ ਜ਼ਮੀਨ ਖਰੀਦੀ ਸੀਗੀ ਜੀ। ਉਸ ਨੇ ਸਾਨੂੰ ਨੌ ਮਰਲੇ ਕੋਈ ਜਗ੍ਹਾ ਕਿਸੇ ਹੋਰ ਨੰਬਰ 'ਚ ਦੇ ਦਿੱਤੀ, ਉਹ ਨੰਬਰ ਹੈ ਪੰਜ ਸੌ ਬੱਤੀ ਬਟਾ ਦੋ। ਜਦੋਂ ਉਹਨਾਂ ਆ ਕੇ ਸਾਡੇ ਨਾਲ ਰੌਲਾ ਪਾਇਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਨਾਲ ਨਿਬੜ ਜਾਂਗੇ, ਅਸੀਂ ਇਹਦੇ ਨਾਲ ਗੱਲ ਕਰਦੇ। ਵਿਅਕਤੀ ਨੂੰ ਪੁੱਛਿਆ ਜਿਹੜਾ ਵੇਚਣ ਵਾਲਾ ਸੀਗਾ, ਉਹ ਇਹ ਕਹਿੰਦਾ ਜੀ ਕੋਈ ਨਹੀਂ ਜੀ, ਜਗ੍ਹਾ ਮੇਰੀ ਹੈ ਜੀ, ਸਾਨੂੰ ਟਾਲ ਮਟੋਲ ਕਰਦਾ ਰਿਹਾ ਜੀ। ਸਾਡੇ ਤੇ ਜਾ ਕੇ ਇਹਨੇ ਦਰਖਾਸਤ ਵੀ ਦਿੱਤੀ ਦਰਸ਼ਨ ਸਿੰਘ ਨੇ। ਬਾਅਦ ਦੇ ਵਿੱਚ ਅਸੀਂ ਉਹਨਾਂ ਬੰਦਿਆਂ ਨਾਲ ਸੰਪਰਕ 'ਚ ਸੀਗੇ ਜਿਹੜੇ ਪੰਜ ਸੌ ਬੱਤੀ ਦੋ ਵਾਲੇ। ਅਸੀਂ ਇਹਦੇ ਕੋਲ ਜਿਹੜਾ ਨੰਬਰ ਖਰੀਦਿਆ ਉਹ ਹੈਗਾ ਜੀ ਚਾਰ ਸੌ ਪਚਾਨਵੇਂ ਛਿਆਨਵੇਂ ਜੀ। ਇਹਨੇ ਜਦੋਂ ਸਾਨੂੰ ਰਕਬਾ ਘੱਟ ਕਰ ਦਿੱਤਾ ਤੇ ਅਸੀਂ ਐਸਐਸਪੀ, ਇਹਨੇ ਕੋਈ ਇਹ ਗੱਲ ਤੇ ਵੀ ਨਾ ਆਇਆ ਜੀ। ਅਸੀਂ ਐਸਐਸਪੀ ਸਾਹਿਬ ਤੇ ਦਰਖਾਸਤ ਦਿੱਤੀ, ਉਸ ਤੋਂ ਗੱਲ ਮਤਲਬ ਥਾਣੇ ਆਈ। ਥਾਣੇ ਵਾਲਿਆਂ ਨੇ ਤੇ ਐਸਐਸਪੀ ਸਾਹਿਬ ਨੂੰ ਕਹਿ ਦਿੱਤਾ ਵੀ ਤੁਹਾਡਾ ਇਹ ਕੋਰਟ ਦਾ ਮਾਮਲਾ। ਅਸੀਂ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਜੋ ਕਿ ਅਦਾਲਤ ਵਿੱਚ ਚੱਲਦਾ। ਮਾਨਯੋਗ ਅਦਾਲਤ ਨੇ ਸਾਡੀ ਮਤਲਬ ਮਿੰਨਤੀ ਦੀ ਅਰਜ਼ੀ ਦਿੱਤੀ ਸੀ, ਉਹ ਮਨਜ਼ੂਰ ਕਰਕੇ ਸਾਡੀ ਸਰਕਾਰੀ ਮਿੰਨਤੀ ਕਰਵਾ ਦਿੱਤੀ, ਜਿਹਦੇ ਵਿੱਚ ਜਿਸ ਜਗ੍ਹਾ ਤੇ ਆਪਾਂ ਖੜੇ ਆ ਇਹ ਪੰਦਰਾਂ ਕਰਮਾ, ਉਹ ਦੂਜਾ ਪਾਸਾ ਜਿਹੜਾ ਉਹ ਵੀ ਪੰਦਰਾਂ ਕਰਮਾ ਜੀ, ਪਿਛਲਾ ਪਾਸਾ ਵੀ ਪੰਦਰਾਂ ਕਰਮਾ। ਇਹ ਕੁੱਲ ਰਕਬਾ ਬਣਦਾ ਜੀ ਇੱਕ ਕਨਾਲ ਗਿਆਰਾਂ ਮਰਲੇ। ਖਰੀਦੀ ਅਸੀਂ ਇਹਦੇ ਕੋਲੋਂ ਜੀ ਦੋ ਕਨਾਲਾਂ ਚਾਲੀ ਮਰਲੇ, ਜਿਹੜੇ ਨੌ ਮਰਲੇ ਬਾਕੀ ਬਚਦੇ ਆ ਜੀ ਉਹ ਮਰਲੇ ਇਸ ਪਾਸੇ ਜਾਂਦੇ। ਜਦੋਂ ਮਿੰਤੀ ਹੋ ਗਈ ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਜੋ ਐਸਐਸਪੀ ਦੇ ਮਤਲਬ ਡਿਊਟੀ ਕਰਦਾ, ਉਸ ਬੰਦੇ ਦੇ ਵਾਈਫ ਨੂੰ ਜਗ੍ਹਾ ਵੇਚ ਦਿੱਤੀ। ਉਹਨਾਂ ਨੇ ਵੀ ਆ ਕੇ ਕਬਜ਼ਾ ਕਰ ਲਿਆ ਛੇ ਅੱਠ ਦੋ ਹਜ਼ਾਰ ਤੇਈ ਨੂੰ। ਇਹਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ। ਸਾਡਾ ਜੀ ਉਹ ਪੁਲਿਸ ਮੁਲਾਜ਼ਮ ਹੋਣ ਕਰਕੇ ਸਾਡਾ ਜ਼ੋਰ ਨਹੀਂ ਕਿਸੇ ਪਾਸੇ ਗਿਆ, ਕੋਈ ਵੀ ਕਾਰਵਾਈ ਕਿਸੇ ਤਰ੍ਹਾਂ ਦੀ ਨਹੀਂ ਕੀਤੀ ਗਈ। ਉਹਨਾਂ ਨੂੰ ਕਿਸੇ ਅਜੇ ਤੱਕ ਰੋਕਿਆ ਵੀ। ਜਿੱਥੇ ਇਹਨਾਂ ਘਰ ਪਾਇਆ ਉਹ ਨੌ ਮਰਲੇ ਪੰਜ ਸੌ ਬੱਤੀ ਦੇ ਵਿੱਚ ਆ ਗਿਆ, ਬਣਿਆ ਸਾਰਾ ਘਰ ਹੀ ਸਾਡਾ ਪੰਜ ਸੌ ਬੱਤੀ ਚ ਆ ਗਿਆ ਜੀ।
ਇਹਨੇ ਧੋਖਾ ਕੀਤਾ, ਇਹਦੇ ਚਾਰ ਸੌ ਵੀਹ ਦਾ ਪਰਚਾ ਦਿੰਦੇ ਆ। ਸਾਡੇ ਤੋਂ ਦਰਖਾਸਤ ਮੰਗਾਈ, ਦਰਖਾਸਤ ਆਈ ਐਸਐਸਪੀ ਸਾਹਿਬ ਨੂੰ ਦਿੱਤੀ, ਮਤਲਬ ਉਹਦੇ ਰੀਡਰਾਂ ਨੇ ਰੱਖੀ ਹੈ ਜੀ। ਉਹ ਬਾਅਦ ਦੇ ਵਿੱਚ ਡਿਪਟੀ ਸਾਹਿਬ ਕੋਲੇ ਆ ਗਈ, ਡੀਐਸਪੀ ਫਰੀਦਕੋਟ ਕੋਲੇ। ਉਹ ਉਹਨਾਂ ਕਿਹਾ ਸੀ ਵੀ ਪਰਚਾ ਦਿੰਦੇ ਆ, ਸਾਨੂੰ ਉਹਨਾਂ ਵੀ ਲਮਕਾਈ ਰੱਖਿਆ। ਉਹ ਦਰਖਾਸਤ ਥਾਣੇ ਭੇਜ ਦਿੱਤੀ। ਜਦੋਂ ਥਾਣੇ ਦਰਖਾਸਤ ਭੇਜ ਦਿੱਤੀ, ਉੱਥੇ ਮਤਲਬ ਐਸਐਚਓ ਨੇ ਵੀ ਉਹ ਗਾਂਹ ਡਿਊਟੀ ਲਾਤੀ, ਉਹ ਚਾਰ ਸੌ ਵੀਹ ਦਾ ਮਸਲਾ ਵਿੱਚ ਹੀ ਰਹਿ ਗਿਆ। ਹੁਣ ਜੀ ਆਪਣਾ ਛੇ ਤਰੀਕ, ਮਤਲਬ ਕੱਲ੍ਹ ਨੂੰ, ਇਹਨਾਂ ਬੰਦਿਆਂ ਨੇ ਆ ਕੇ ਤੇ ਆ ਕੇ ਤੇ ਵੀਹ ਪੱਚੀ ਜਾਣੇ ਸੀਗੇ ਹੋਣਗੇ, ਜ਼ਿਆਦਾ ਹੀ ਹੋਣਗੇ, ਅਸੀਂ ਤਾਂ ਵੇਖੇ ਹੀ ਨਹੀਂ। ਅਸੀਂ ਆਪਦੇ ਘਰ ਦੇ ਵਿੱਚ ਦੁਪਹਿਰ ਦਾ ਟਾਈਮ ਸੀਗਾ, ਅਸੀਂ ਪਏ ਸੀਗੇ। ਇਹ ਟਾਈਮ ਤਕਰੀਬਨ ਕੈਮਰੇ ਦੱਸਦੇ ਨੇ ਵੀ ਗਿਆਰਾਂ ਚੌਂਤੀ ਦਾ ਟਾਈਮ। ਇਹ ਜਦੋਂ ਦੁਪਹਿਰੇ ਆ ਕੇ ਇਹਨਾਂ ਪਹਿਲਾਂ ਤਾਂ ਰੂੜੀ ਢਾਈ ਹੈ ਜੀ, ਫਿਰ ਤੂੜੀ, ਇੱਟਾਂ, ਜੋ ਕੰਧ ਬਣੀ ਸੀਗੀ, ਸਾਰਾ ਕੁਛ ਇਹਨਾਂ ਨੇ ਢਾਹ ਢਵਾ ਕੇ ਇੱਥੇ ਵੱਡੀਆਂ ਲੱਕੜਾਂ ਸੀ, ਉਹ ਸਾਹਮਣੇ ਪਿਛਲੇ ਪਾਸੇ ਸਿੱਟ ਦਿੱਤੀਆਂ ਜੀ। ਇਹਨਾਂ ਦੇ ਹੱਥ ਦੇ ਵਿੱਚ, ਕਿਸੇ ਦੇ ਹੱਥ 'ਚ ਟਕਵਾ, ਕਿਸੇ ਦੇ ਗੰਡਾਸਾ, ਕਿਸੇ ਦੇ ਤੰਗਲੀ, ਕਿਸੇ ਦੇ ਵੱਡੇ ਕਸੀਏ ਜੀ, ਜਾਣੀ ਕਿ ਤੀਹਾਂ ਪੈਂਤੀਆਂ ਜਾਣਿਆਂ ਕੋਲ ਇਹੀ ਸਮਾਨ ਸੀਗਾ। ਜਦੋਂ ਅਸੀਂ ਕੈਮਰਿਆਂ ਦੇ ਵਿੱਚੋਂ ਵੇਖਿਆ ਵੀ ਉੱਥੋਂ ਨਿਕਲ ਕੇ ਗੇਟ ਥਾਣੀ ਤੇ ਬੰਦੇ ਬਹੁਤ ਜ਼ਿਆਦਾ ਸੀਗੇ, ਅਸੀਂ ਵੀ ਜੇ ਬਾਹਰ ਨਿਕਲੇ ਸਾਡੀ ਜਾਨ ਨੂੰ ਖਤਰਾ ਜੀ। ਅਸੀਂ ਪੁਲਿਸ ਨੂੰ ਫੋਨ ਲਾਇਆ ਜੀ, ਐਸਐਚਓ ਸਾਹਿਬ ਨੂੰ। ਉਹਨੇ ਜੀ ਦੀ ਡਿਊਟੀ ਲਾਈ, ਉਹ ਆ ਕੇ ਮੌਕਾ ਵੇਖ ਕੇ ਗਿਆ, ਪੁਲਿਸ ਦੇ ਆਇਆ ਅਸੀਂ ਬਾਹਰ ਨਿਕਲੇ। ਇਹ ਜਿੰਨਾ ਜਿਹੜਾ ਇਹਨਾਂ ਹਮਲਾ ਕੀਤਾ ਇਸ ਜਗ੍ਹਾ ਤੇ ਕੀਤਾ, ਸਾਡੇ ਤੇ ਵੀ ਕਰਨ ਵਾਲੇ ਸੀ। ਜੇ ਅਸੀਂ ਬਾਹਰ ਆਉਂਦੇ ਸਾਡਾ ਤਾਂ ਜਾਨੀ ਨੁਕਸਾਨ ਕਰਨਾ ਸੀਗਾ। ਇਹ ਮਾਰਨ ਦੇ ਇਰਾਦੇ ਨਾਲ ਆਏ ਸੀਗੇ।
ਅੱਛਾ,
ਅਸੀਂ ਹੁਣ ਵੀ ਇਹ ਜਿਹੜੀ ਕੱਲ੍ਹ ਦਰਖਾਸਤ ਦੇ ਕੇ ਆਏ ਹਾਂ, ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਇਸ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਬੰਦਿਆਂ ਦੇ ਕੋਲੇ ਕੋਈ ਅਦਾਲਤੀ ਹੁਕਮ ਨਹੀਂ ਹੈ। ਜਿਹੜੇ ਚਾਰ ਮਤਲਬ ਪੰਦਰਾਂ ਪੰਦਰਾਂ ਕਰਮ ਦੇ ਵਿੱਚ ਜਿਹੜੇ ਸੀ ਇੱਕ ਕਨਾਲ ਗਿਆਰਾਂ ਮਰਲੇ ਰਕਬਾ, ਜੋ ਸਾਨੂੰ ਕਾਨੂੰਗੋ ਦੀ ਰਿਪੋਰਟ ਨੇ ਦੱਸਿਆ, ਉਹ ਮਾਣਯੋਗ ਅਦਾਲਤ ਦੇ ਵਿੱਚ ਵੀ ਪੇਸ਼ ਲੱਗੀ ਹੋਈ ਹੈ ਜੀ। ਜਿਹੜੀ ਉਹ ਰਿਪੋਰਟ ਹੈ ਉਹਦੇ ਮੁਤਾਬਕ ਸਾਡੇ ਉਹਦੇ ਜਗ੍ਹਾ ਦੇ ਵਿੱਚ ਦਾਖਲ ਹੋਏ ਆ ਜੀ। ਨੌ ਮਰਲੇ ਸਾਡੇ ਅੱਗੇ ਆਉਂਦੇ ਜੀ। ਉਹ ਤਾਂ ਇਹ ਰਸਤਾ ਕੱਢਣਾ ਚਾਹੁੰਦੇ ਆ।
ਨਹੀਂ, ਇਹ ਕੀ ਇੱਥੋਂ ਰਸਤਾ ਕੱਢਣਾ ਚਾਹੁੰਦੇ ਆ?
ਸਾਡਾ ਜਿਉਣਾ ਬਹੁਤ ਮੁਸ਼ਕਲ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਆ ਜੋ ਇੱਥੇ ਹੋਇਆ ਇਹ ਕਾਹਤੋਂ ਕੀਤਾ ਜਾ ਰਿਹਾ ਹੈ?
ਇਹ ਜੀ ਧੱਕੇ ਨਾਲ ਰਾਹ ਕੱਢਣਾ ਚਾਹੁੰਦੇ ਆ। ਅਸੀਂ ਇਹਨੇ ਕੋਈ ਕੋਰਟ ਦਾ ਤੁ- ਤੁਹਾਡੇ ਕੋਲ ਆਰਡਰ ਹੈ ਜਾਂ ਕੋਈ ਕੋਰਟ ਦਾ ਹੈਗਾ, ਜੇ ਨਕਸ਼ੇ 'ਚ ਪਈ ਲੱਗੀ ਹੈ ਤਾਂ ਲੈ ਲਓ। ਇਹ ਧੱਕੇ ਨਾਲ ਕੱਢਣੀ ਚਾਹੁੰਦੇ ਆ।
ਇਹ ਜਗ੍ਹਾ ਤੁਹਾਡੀ ਹੈ?
ਹਾਂਜੀ, ਸਾਡੀ ਹੈ ਸਰ, ਸਾਡੀ ਮਾਲਕੀ ਹੈ ਜੀ, ਜਦੋਂ ਮਰਜ਼ੀ ਮਿਹਨਤੀ ਕਰ ਲੈਣ।
ਆਹ ਸਫੈਦੇ ਸਾਰਾ ਕੁਝ ਸਾਡੇ 'ਚ ਹੀ ਆਉਂਦਾ ਜੀ।
ਆ ਕੱਲ੍ਹ ਇਹਨਾਂ ਨੇ ਜੀ ਦਰਖਤ ਪੱਟੇ ਹੋਵੇ ਸਾਡੇ, ਪੰਜ ਪੰਜ ਛੇ ਛੇ ਸਾਲ ਦੇ ਹੋਵੇ ਦਰਖਤ ਆ ਜਿਹੜੇ ਪੱਟ ਕੇ ਇਹਨਾਂ ਨੇ ਉਹ ਸਿੱਟਤੇ ਆ ਜੀ।
ਆਹ ਤਾਰਾਂ ਤੋੜੀਆਂ, ਤੂੜੀ ਢਾਲ ਦਿੱਤੀ ਹੈ ਪੰਜ ਛੇ।
ਤੂੜੀ ਦੇ ਵਿੱਚੋਂ ਚਾਰ ਟਰਾਲੀਆਂ ਵੀ ਤੂੜੀ ਥੱਲੇ ਸਿੱਟੀ ਪਈ। ਇਹ ਗਲਤ ਹੈ ਜੀ, ਸਾਡੇ ਨਾਲ ਧੱਕਾ ਹੋ ਰਿਹਾ।
ਕੀ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਮੰਗ ਹੈ ਜੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ। ਸਾਨੂੰ ਜਾਨੀ ਨਾਨੀ ਮਾਲੀ ਨੁਕਸਾਨ ਬਹੁਤ ਹੋਇਆ ਪਿਆ ਤੇ ਕੋਈ ਸਾਡਾ ਜੀ ਮਰ ਸਕਦਾ, ਕਿਉਂਕਿ ਤਿੰਨ ਤਾਂ ਅਸੀਂ ਜਾਣੇ ਆ ਜੀ, ਕੋਈ ਸਾਡਾ ਹੋਰ ਇੱਥੇ ਹੈ ਨਹੀਂ। ਕੀਤੀ ਹੈ ਜੀ, ਕੋਈ ਕਾਰਵਾਈ ਨਹੀਂ ਕਰ ਰਹੇ।
ਕਿਉਂ ਨਹੀਂ ਕਰ ਰਹੇ?
ਪਤਾ ਨਹੀਂ ਜੀ, ਉਹ ਐਸਐਸਪੀ ਤੇ ਲੱਗਿਆ ਕਰਕੇ ਮੁਲਾਜ਼ਮ, ਉਹ ਕੁਝ ਕਾਰਵਾਈ ਹੋਣੀ ਨਹੀਂ ਦਿੰਦਾ।
ਕੱਲ ਕਹਿੰਦੇ ਬੁਲਾਉਣੇ ਆ ਤਾਂ ਅੱਜ ਤੱਕ ਬੁਲਾਇਆ ਨਹੀਂ ਦੂਜਾ।
ਕੱਲ ਕਹਿੰਦੇ ਬੁਲਾਉਣੇ ਆ, ਉਹ ਰਾ- ਅੱਜ ਆ ਕੇ ਰੂੜੀ ਤੇ ਸਾਡੀ ਰੂੜੀ ਚੱਕ ਕੇ ਉਹ ਕਰ ਉਹ ਕਰ, ਬਹੁਤ ਕੁਝ ਕਰਕੇ ਗਏ ਆ ਜੀ। ਕੰਧ ਇੱਥੋਂ ਢਾਹ ਕੇ ਗਏ ਆ। ਹੁਣ ਰੋਜ਼ ਦੱਸੋ ਅਸੀਂ ਅੰਦਰ ਕਿੰਨਾ ਕੁ ਵੜ ਗਏ? ਹੁਣ ਅਸੀਂ ਅੰਤ ਤੇ ਹੋਏ ਪਏ ਆ ਜੀ, ਜਿਉਣਾ ਦੁੱਭਰ ਹੋ ਗਿਆ ਹੁਣ ਸਾਡਾ।
ਦੇਖੋ ਮਿੱਤਰ ਪਿਆਰਿਓ, ਰੋਜ਼ਾਨਾ ਹੀ ਅਸੀਂ ਐਦਾਂ ਦੇ ਮਸਲੇ ਸਮਾਜ ਦੇ ਵਿੱਚ ਸੁਣਦੇ ਹਾਂ। ਗੱਲ ਛੋਟੀ ਜੀ ਹੁੰਦੀ ਆ, ਨਿੱਕੀ ਜੀ ਹੁੰਦੀ ਆ, ਤੇ ਉਹ ਕਈ ਵਾਰ ਕਤਲਾਂ ਤੱਕ ਤੇ ਬੰਦਿਆਂ ਦੀਆਂ ਜਾਨਾਂ ਲੱਗਣ ਤੱਕ ਪਹੁੰਚ ਜਾਂਦੀ ਆ। ਤੇ ਇੱਥੇ ਇੱਕ ਬਹੁਤ ਵੱਡੀ ਗਲਤੀ, ਅਣਗਹਿਲੀ ਤੇ ਕਮਜ਼ੋਰੀ ਪ੍ਰਸ਼ਾਸਨ ਦੀ ਹੀ ਨਜ਼ਰ ਆਉਂਦੀ ਹੈ, ਕਿਉਂਕਿ ਜੇ ਟਾਈਮ ਦੇ ਉੱਪਰ ਪ੍ਰਸ਼ਾਸਨ ਕਾਰਵਾਈਆਂ ਕਰਦਾ ਹੋਵੇ, ਟਾਈਮ ਦੇ ਉੱਪਰ ਦੋਨਾਂ ਧਿਰਾਂ ਨੂੰ ਬਿਠਾ ਕੇ ਮਸਲੇ ਦਾ ਹੱਲ ਕੀਤਾ ਜਾਂਦਾ ਹੋਵੇ, ਤਾਂ ਸ਼ਾਇਦ ਉਹ ਸਭ ਕੁਝ ਰੁਕ ਸਕਦਾ ਹੁੰਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰਾਮੈਨ ਅਮਰਜੋਤ ਸਿੰਘ। ਬਹੁਤ ਮਿਹਰਬਾਨੀ।
ਖਿਲਾਫ ਪਹਿਲਾਂ ਵੀ ਪਰਚਾ ਦਰਜ ਹੋਇਆ ਜੀ ਇਸੇ ਜਗ੍ਹਾ ਕਿ ਨਜਾਇਜ਼ ਕਬਜ਼ੇ ਕਰਕੇ ਜੀ।
ਨਹੀਂ, ਐਸਐਚਓ ਸਾਹਿਬ, ਕਿਹਦੇ ਉੱਪਰ ਪਰਚਾ ਦਰਜ ਹੋਇਆ?
ਜਿਹੜੇ ਬੰਦੇ ਨੇ ਤੁਹਾਨੂੰ ਉਹ ਲੇਡੀ ਜੀ ਵੀਰਪਾਲ ਕੋਈ ਪਰਿਵਾਰ ਤੇ ਜੀ।
ਅੱਛਾ, ਪਰਚਾ ਦਰਜ ਹੋਇਆ ਹੋਇਆ। ਕਦੋਂ ਪਰਚਾ ਦਰਜ ਹੋਇਆ ਜੀ?
ਪਹਿਲਾਂ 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 ਦਰਜ ਹੋਇਆ, ਚਲਾਨ ਦਿੱਤਾ ਚਲਾਨ ਦਿੱਤਾ ਹੋਇਆ ਅਦਾਲਤ ਦੇ ਵਿੱਚ ਸਮੈਤ ਦੌਰਾਨ ਜੀ।
ਅੱਛਾ,
ਹਾਂ, ਉਹ ਜਗ੍ਹਾ ਜਗ੍ਹਾ ਨਾ ਸਰਕਾਰੀ ਹੈ ਜੀ। ਇਹਨਾਂ ਨੂੰ ਮੈਂ ਕੱਲ ਵੀ ਸਮਝਾਇਆ ਸੀ, ਮੈਂ ਕਿਹਾ ਮੈਂ ਕਿਹਾ ਸਰਕਾਰੀ ਜਗ੍ਹਾ ਤੇ ਸਰਕਾਰੀ ਵੀ ਤੇ ਕਬਜ਼ਾ ਨਹੀਂ ਕਰੀਦਾ, ਲੋਕ ਤਾਂ ਦਾਨ ਕਰਦੇ ਲੰਘਦੇ ਟੱਪਣ ਨੂੰ, ਗਰੀਬਾਂ ਨੇ ਲੰਘਣਾ।
ਅੱਛਾ ਜੀ, ਹਾਂਜੀ ਹਾਂਜੀ।
ਹਾਂਜੀ ਹਾਂਜੀ,
ਅੱਛਾ, ਪਰਚਾ ਕਦੋਂ ਦਰਜ ਹੋਇਆ ਤੇ ਕਿਹੜੀਆਂ ਧਾਰਾਵਾਂ ਲੱਗੀਆਂ?
ਇਹ ਇਹਨਾਂ ਨੂੰ ਪਤਾ ਜੀ, ਪਹਿਲਾਂ ਪ- ਪੁਰਾਣੀ ਗੱਲ ਹੈ ਜੀ ਇਹ।
ਨਹੀਂ, ਕੋਈ ਮਾੜਾ ਮੋਟਾ ਦੱਸ ਸਕਦੇ ਹੋ ਕਿਹੜੀਆਂ ਧਾਰਾਵਾਂ ਵਗੈਰਾ ਪਹਿਲਾਂ ਲੱਗੀਆਂ ਇਹਨਾਂ ਦੇ ਉੱਪਰ ਪਰਚੇ?
ਮੈਂ ਜਦ ਥਾਣੇ ਜਾ ਕੇ ਤੁਹਾਨੂੰ ਰਿਕਾਰਡ ਵੇਖ ਕੇ ਦੱਸ ਦੂੰ, ਬੈਕ ਕਾਲ ਕਰ ਲੂੰਗਾ ਥਾਣੇ ਜਾ ਕੇ।
ਅੱਛਾ, ਹੁਣ ਜਿਹੜੀ ਇਹਨਾਂ ਦੀ ਇਹ ਹੋਈ ਹੈ ਜੀ ਆਪਣਾ ਪਰਚਾ ਜਿਹੜਾ ਇਹਨਾਂ ਦਾ ਤੂੜੀ ਦਾ ਕੁੱਪ ਪੱਟਿਆ ਜਾਂ ਕੁਛ, ਇਹਦੇ ਉੱਪਰ ਕੋਈ ਨੈਕਸਟ?
ਇਹਨਾਂ ਨੇ ਜੀ ਨਜਾਇਜ਼ ਲਾਇਆ ਸੀਗਾ, ਫਿਰ ਵੀ ਦਰਖਾਸਤ ਦਿੱਤੀ ਹੈ ਜੀ। ਉਹ ਦਰਖਾਸਤ ਨੂੰ ਲੈ ਕੇ ਅਸੀਂ ਮਾਲ ਮਹਿਕਮੇ ਤੋਂ ਰਿਕਾਰਡ ਦੋਨਾਂ ਤਰ੍ਹਾਂ ਦਾ ਹਾਸਲ ਕਰਾਂਗੇ, ਦੋਨਾਂ ਤਰ੍ਹਾਂ ਤੋਂ ਰਿਕਾਰਡ ਲਿਆ ਜੀ।
ਅੱਛਾ ਜੀ, ਇਹਨਾਂ ਦਾ ਕੋਰਟ 'ਚ ਕੇਸ ਵੀ ਉਹ ਕਹਿੰਦੇ ਅਸੀਂ ਕੀਤਾ ਹੋਇਆ ਤੇ ਕੋਰਟ ਨੇ।
ਇਹਨਾਂ ਦੇ ਖਿਲਾਫ ਵੀ ਮੈਂ ਕਿਹਾ ਜੀ, ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੈ ਜੀ, ਉਹ ਅੱਗੇ ਵੀ ਨਜਾਇਜ਼ ਕਬਜ਼ਾ ਕੀਤਾ ਸੀਗਾ ਜੀ ਇਹਨਾਂ ਨੇ।
ਅੱਛਾ
ਇਹਨਾਂ ਨੂੰ ਉਹ ਪਹਿਲਾਂ ਵੀ ਕੋਰਟ ਵੱਲੋਂ ਜਿਹੜਾ ਹੋਇਆ ਸੀ ਮੁਕੱਦਮਾ, ਇਸੇ ਕਰਕੇ ਦਰਜ ਹੈ ਇਹਨਾਂ ਦੀ।
ਅੱਛਾ ਜੀ, ਠੀਕ ਹੈ,
ਹਾਂਜੀ ਹਾਂਜੀ, ਫਿਰ ਵੀ ਆਪਾਂ ਮੈਂ ਰਿਕਾਰਡ ਵੇਖ ਲੈਣਾ ਕਿਹੜੇ ਸਾਲ ਦਾ ਮੁਕੱਦਮਾ ਨੰਬਰ ਅੰਡਰ ਸੈਕਸ਼ਨ ਸਾਰਾ ਤੁਹਾਨੂੰ ਜਾ ਕੇ ਥਾਣੇ ਦੱਸ ਦੂੰ।
ਠੀਕ ਹੈ ਐਸਐਚਓ ਸਾਹਿਬ, ਦੁਬਾਰਾ ਫਿਰ ਤੁਹਾਨੂੰ ਮੈਂ ਕਾਲ ਕਰਾਂਗਾ ਖਬਰ ਚਲਾਉਣ ਤੋਂ ਪਹਿਲਾਂ।
ਕੋਈ ਨਹੀਂ ਕੋਈ ਨਹੀਂ, ਮੁਕੱਦਮਾ ਨੰਬਰ ਮੈਂ ਤੈਨੂੰ WhatsApp ਤੇ ਲਿਖ ਕੇ ਭੇਜ ਦੂੰਗਾ।
ਹਾਂ, ਠੀਕ ਹੈ ਐਸਐਚਓ ਸਾਹਿਬ, ਮਿਹਰਬਾਨੀ।
ਠੀਕ ਹੈ ਜੀ, ਠੀਕ।
ਓਕੇ।